ਥਾਣਾ ਸ਼ੰਭੂਪੁਰ ਸਬੰਧ ਵੱਲੋਂ ਪੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਲੱਗੀ ਜਦੋਂ ਸ਼ੰਭੂਪੁਰ ਸਬੰਧ ਵੱਲੋਂ ਮੋਟਰਸਾਈਕਲ ਚੋਰ ਗਿਰੋਹ ਦੇ ਚਾਰ ਮੈਂਬਰਾਂ ਨੂੰ ਤਿੰਨ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਥਾਣਾ ਸ਼ੰਭੂ ਵਿਖੇ ਰੱਖੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਡੀਐਸਪੀ ਬੁੱਟਾ ਸਿੰਘ ਗਿਲ ਵੱਲੋਂ ਹੋਰ ਵੱਡੇ ਖੁਲਾਸੇ ਕੀਤੇ ਗਏ ਆਓ ਦੇਖਦੇ ਹਾਂ ਰਜਿੰਦਰ ਮੋਹੀਦੀ ਸ਼ੰਭੂ ਤੋਂ ਰਿਪੋਰਟ। ਜਿਸ ਤੋਂ ਸਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਸਹਾਇਤਾਵਾਂ ਤੇ ਮਾਨਯੋ ਐਸਐਸਪੀ ਸਾਹਿਬ ਪਟਿਆਲਾ ਜੀ ਉਹ ਸ਼ਰਮਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਗਾਇਡਲਾਈਨ ਮੁਤਾਬਕ ਜਿਲਾ ਪਟਿਆਲਾ ਪੁਲਿਸ ਵੱਲੋਂ ਅਸੀਂ ਕਲੌਨ ਸਾੜੂ ਵਿੱਚ ਜਿਹੜਾ ਹੈ ਉਹ ਮਾੜਿਆਂ ਉਸ ਦੇ ਖਿਲਾਫ ਜਿਹੜਾ ਹੈ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ ਪਿਛਲੇ ਸਮੇਂ ਤੋਂ ਚਾਹੇ ਉਹ ਨਸ਼ੇ ਦੀ ਗੱਲ ਹੋਵੇ ਚਾਹੇ ਕੋਈ ਚੋਰਾ ਦੀ ਗੱਲ ਹੋਵੇ ਚਾਹੇ ਕੋਈ ਹੋਰ ਮਾੜੇ ਕੰਮ ਕਰਨ ਵਾਲੇ ਗਰੋਹਾਂ ਦਾ ਮਾਮਲਾ ਹੋਵੇ ਤਾਂ ਕੱਲ ਸਾਡੀ ਜਿਹੜੀ ਹੈ ਸ਼ੰਭੂਪੁਰ ਦੀ ਜਿਹੜੀ ਟੀਮ ਨੇ ਐਸਐਸਯੂ ਸ਼ੰਭੂ ਇੰਸਪੈਕਟਰ ਮੋਹਨਪਾਲ ਵਰਕਰ ਤੇ ਉਹਦੇ ਨਾਲ ਸਾਰੀ ਟੀਮ ਚੌਕੀਦਾਰ ਟੇਪਲਾ ਐਸੇ ਅਵਤਾਰ ਸਿੰਘ ਉਹਨਾਂ ਰਸ਼ਵੀ ਗੁਹਾਨ ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇੱਕ ਮੋਟਰਸੈਕਟਰ ਦਾ ਕਾਬੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਟਰਸੈਕਲ ਚੋਰੀ ਜਿਹੜੇ ਬਰਾਮਦ ਕੀਤੇ ਨੇ ਇਹ ਚਾਰ ਬੰਦੇ ਨਾਲ ਗ੍ਰੋਸਰੀ ਜਿਹੜਾ ਕਿ ਚੋਰੀ ਦੇ ਮੋਟਰਸੈਕਲ ਇਕੱਠੇ ਕਰਕੇ ਉਤੇ ਵੇਚਣ ਲਈ ਚਾਰੀ ਸੀਗਾ ਤੇ ਜਦੋਂ ਇਹਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਰੰਗਿਆ ਸੀ ਸਮੇਤ ਮੋਰਚਾ ਜਿਹੜਾ ਕਾਬੂ ਕੀਤਾ ਵੋਕੇ ਤੇ ਇਹਨਾਂ ਪਾਸੋਂ ਤਿੰਨ ਮੋਰਚਾ ਜਿਹੜਾ ਹੈ ਬਰਾਮਦ ਕੀਤੇ ਇਹਨਾਂ ਚ ਇੱਕ ਦੋਸ਼ੀ ਹਰਵਿੰਦਰ ਸਿੰਘ ਅਲਫ ਜੱਗੀ ਤੇ ਨੇੜੇ ਦਾ ਦੂਸਰਾ ਅਭਿਸ਼ੇਕ ਕੁਮਾਰ ਜਿਹੜਾ ਰਾਜਪੁਰਾ ਕਲੋਨੀ ਦਾ ਅਰਦਾਤ ਕਲੋਨੀ ਰਾਜਪੁਰਾ ਦਾ ਤੀਸਰਾ ਰਾਜਵੀਰ ਸਿੰਘ ਹੈ ਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ ਇਹ ਸ਼ੰਭੂਪੁਰਾ ਦੇ ਨੇ ਇਹਨਾਂ ਚੋਂ ਜਿਹੜਾ ਹਰਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮਕਦਮਾ ਦਰਜ ਹੈ ਤੋ ਵਾਲੀ ਥਾਣੇ ਦੇ ਵਿੱਚ ਤੇ ਇਹਨਾਂ ਤੋਂ ਸ਼ਕਤੀ ਦਾ ਉਪਸ਼ਕ੍ਰਿਤੀ ਯਾਰੀਅਤ ਤੇ ਤਿੰਨ ਮੋਰਸ ਲਿਖਣ ਤੋਂ ਬਰਾਮਦ ਕਰ ਲੈਣਾ ਹੈ ਬਾਕੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ ਪੇਸ਼ ਕਰਕੇ ਇਹਨਾਂ ਦਾ ਫੁਰਸਮਾਨ ਲਵਾਂਗੇ ਤੇ ਇਹਨਾਂ ਤੋਂ ਹੋਰ ਵੀ ਵੱਡੇ ਜਿਹੜੀ ਹੈ ਨਾ ਵੀ ਸੰਭਾਵਨਾ ਹੈ ਤੇ ਅਸੀਂ ਉਹ ਕਰਾਂਗੇ ਜਿਹੜੀ ਇਹਨਾਂ ਕੋਲ ਕੁਵਾੜੀ ਹੈ ਖਰੀਦੇ ਹੈਗੀਆਂ ਉਹਨਾਂ ਦੀ ਵੀ ਕੋਈ ਕਾਰਵਾਈ ਕੀਤੀ ਜਾਵੇ ਤਾਂ ਜਿਹੜਾ ਵੀ ਇਹਨਾਂ ਨਾਲ ਜੁੜਿਆ ਹੋਇਆ ਕੋਈ ਮੋਟਰਸਾਈਕਲ ਚੋਰੀ ਕਰੌਣ ਦਾ ਹੋਇਆ ਕਿਸੇ ਵੀ ਤਰੀਕੇ ਨਾਲ ਸਿੱਧਾ ਜਾ ਸਿੱਧੇ ਜਾਂ ਚੋਰੀ ਦਾ ਮਾਲ ਲੈਂਦਾ ਹੋਇਆ ਇਹਨਾਂ ਨੂੰ ਹਲਾਸ਼ੀ ਰਿਜਿੰਦਾ ਹੋਇਆ ਉਹਦੇ ਨਾਲ ਵੀ ਅਸੀਂ ਸਕੀਨਾਂ ਕਰ ਲਏ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਸੋਸਟਰ ਮੇਰੇ ਯੂਨੀਵਰਸਿਟੀ ਕਿਨੂੰ ਵੇਚਣ ਜਾ ਰਹੇ ਸੀ ਤੇ ਅੱਜ ਅਸੀਂ ਕਰ ਰਹੇ ਹਾਂ ਜਦੋਂ ਵੀ ਸਾਨੂੰ ਯੂਨੀਵਰਸਿਟੀ ਤੇ ਜਿਹੜੀ ਗੱਲ ਸਾਹਮਣੇ ਹੋਵੇ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ ਇਹ ਚਾਰੇ ਜਿਵੇਂ ਇੱਕ ਧੌ ਆਪਣਾ ਹਲਕਾ ਧੌ ਰੋ ਰਾਜਪੁਰਾ ਨਾਲ ਹੀ ਸੰਬੰਧਿਤ ਨੇ ਇਹਨਾਂ ਚਾਰੋਂ ਦੇ ਨਾਲ ਹੋਰ ਵੀ ਮੰਨਿਆ ਵੀ ਜਾਂ ਇਹਨਾਂ ਦੇ ਗੈਂਗ 'ਚ ਜਾਂ ਇਹਨਾਂ ਦੀ ਜਿਹੜੀ ਟੂਰ ਕੋਈ ਹੋਰ ਹੋਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਪਰ ਜੇ ਕੋਈ ਆਈ ਤਾਂ ਜ਼ਰੂਰ ਤੁਹਾਨੂੰ ਅਸੀਂ ਸ਼ੇਅਰ ਕਰਾਂ ਤਾਨੂੰ ਪੇਸ਼ ਵੀ ਕਰਨਾ ਫਾਈਲ ਵੀ ਪੂਰੀ ਕਰਨੀ ਹੁੰਦੀ ਸਰ ਇਹ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਇਹ ਮੋਟਰਸਾਈਕਲ ਵਗੈਰਾ ਚੋਰੀ ਕੀਤੇ ਨੇ ਉਹ ਵੀ ਅਜੇ ਤੱਕ ਅਸੀਂ ਤੁਹਾਨੂੰ ਅਗਲੇ ਦਫ਼ਤਰ ਦੱਸਾਂਗੇ ਜਿਵੇਂ ਪੈਸਨੌਟ ਜਿਹੜਾ ਦੱਸਿਆ ਹੈ ਮੁਹਾਲੀ ਤੋਂ ਜੀ ਇਹ ਜਿਵੇਂ ਰਾਠਾ ਨਾਲ ਸੰਬੰਧਿਤ ਨੇ ਰਾਠਾ ਤੋਂ ਵੀ ਕੋਈ ਜਿਵੇਂ ਸ਼ਿਵਾਵੀਪਾਰਕ ਤੋਂ ਬਾਅਦ ਵੀ ਚੋਰੀ ਹੋ ਰਹੇ ਨੇ ਕਲੋਨੀਆ ਤੋਂ ਵੀ ਹੋ ਰਹੇ ਨੇ ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ ਕੋਈ ਇਹਦਾ ਨੰਬਰ ਵਗੈਰਾ ਟਾਏ ਹੁੰਦੇ ਨੇ ਇਹਨਾਂ ਨੇ ਤਾਂ ਉਹ ਨੰਬਰ ਵਗੈਰਾ ਟ੍ਰੇਸ ਕਰਕੇ ਅਸੀਂ ਜੇ ਅਸੀਂ ਨੰਬਰ ਇੰਜਨ ਟ੍ਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰਾਂਗੇ ਤਾਂ ਉਹ ਫਿਰ ਪਤਾ ਲ ਮੇਨ ਤਾਂ ਫਿਲਹਾਲ ਤਾਂ ਵੇਚਣ ਦੀ ਗੱਲ ਹੈ ਅੱਗੇ ਇਹ ਕੀ ਕਰਦੇ ਨੇ ਜਾਂ ਇਹਨਾਂ ਨੇ ਇਹ ਕਾਗਜ਼ ਚੋਰੀ ਕੀਤੇ ਨੇ ਕਿੱਥੇ ਇਹਨਾਂ ਨੇ ਯੂਜ਼ ਕੀਤੇ ਨੇ ਜਾਂ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਉਹ ਅੱਗੇ ਇਨਵੈਸਟੀਗੇਸ਼ਨ ਦੇਖਾਂਗੇ ਨਾ ਸਾਡੀ ਤੁਹਾਡੇ ਨੂੰ ਕੀ ਧਾਰਾ ਲਾਈ ਜੂਣੀ ਹੈ ਇਹਨਾਂ ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ 303 ਬੀ ਐਨ ਐਸ ਤੇ 317 ਦੀ ਨੰਬਰ ਉਹ ਰਿਓ ਤਰ੍ਹਾਂ ਲਾ ਕੇ ਉਹ ਅਸੀਂ ਗ੍ਰਿਫਤਾਰ ਕੀਤਾ ਹੈ ਜੇ ਬਾਕਲ ਕਰਦੇ ਆ ਸਟੋਰ ਕਰੋ ਦੀ ਵੀ ਇਹ 2-3 ਦਿਨਾਂ ਵਿੱਚ ਸ਼ੰਭੂ ਪੁਲਸ ਨੇ ਬਹੁਤ ਵੀ ਕਈ ਕਾਰਨਾਮੇ ਕੀਤੇ ਨੇ ਜਾਂ ਸਫਲਤਾਵਾਂ ਮਿਲੀਆਂ ਨੇ ਉਹਨਾਂ ਨੂੰ ਕਿਵੇਂ ਦੇਖਦੇ ਜਾਂ ਹਾਂ ਅਸੋ ਪਰਸੋ ਜਿਹੜਾ ਹੈਗਾ ਸ਼ੰਭੂ ਪੁਲਸ ਨੇ ਮਾਨਯੋਗ ਐਸਐਸਪੀ